ਬਹੁਤ ਲੈਣ ਲੱਗ ਗਿਆ ਤਾਂ ਔਖਾ ਹੋ ਜੂ। ਅਜੇਪਾਲ ਸਿੰਘ ਸੰਧੂ, ਤੁਸੀਂ ਸਾਰੇ ਕਾਂਗਰਸ ਪਾਰਟੀ, ਤੁਹਾਡੇ ਸਾਰਿਆਂ ਲਈ ਤੇ ਸਾਡੇ ਸਾਰਿਆਂ ਲਈ ਜਿਹੜੇ ਇੱਥੇ ਬੈਠੇ, It is a big challenge. ਲੈਂਦੇ ਹੋਏ ਜੀਤੂ ਜੀ, ਹੱਸ ਕੇ ਨਾ ਦਿਖਾਓ, ਅਲਖ ਜਗਾਓ। ਧੰਨਵਾਦ, ਜੈ ਹਿੰਦ।
ਤੇ ਮੇਰੇ ਸਾਹਮਣੇ ਬੈਠੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਮੇਰੇ ਬਜ਼ੁਰਗ ਨੌਜਵਾਨ ਵੀਰ ਤੇ ਮੇਰੀਆਂ ਬੀਬੀਆਂ ਭੈਣਾਂ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮੈਂ ਉਤਸ਼ਾਹ ਦੇਖਿਆ ਕਾਂਗਰਸ ਪਾਰਟੀ ਦੇ ਜਿਹੜੇ ਜੁਝਾਰੂ ਨੌਜਵਾਨ ਵੀਰ, ਉਹ ਤੋਂ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ ਹੈ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ ਉਹਨੂੰ ਤੁਸੀਂ 1 ਜੂਨ ਨੂੰ ਲਾਂਭੇ ਕਰ ਦੇਣਾ। ਇਹ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਤੁਹਾਡੇ ਫਰੀਦਕੋਟ ਦੀ ਬੇਟੀ, ਜਿਹਨੂੰ ਤੁਸੀਂ ਵੱਡੀ ਲੀਡ ਨਾਲ ਜਿਤਾ ਕੇ ਮੈਂਬਰ ਪਾਰਲੀਮੈਂਟ ਵਿੱਚ ਭੇਜਣਾ ਹੈ, ਇਹ ਇਤਿਹਾਸ ਵਿੱਚ ਤੁਸੀਂ ਰਚ ਦੇਣਾ। ਮੈਂ ਅੱਜ ਜਿਹੜਾ ਜੋਸ਼ ਜਿਹੜਾ ਤੁਹਾਡੇ 'ਚ ਵੇਖਿਆ, ਪਿਆਰ ਦੇਖਿਆ, ਮੈਨੂੰ ਲੱਗਦਾ ਹੈ ਵੀ ਆਪਾਂ 1 ਤਰੀਕ ਤੋਂ ਇਹ ਇਤਿਹਾਸ ਜਿਹੜਾ ਬਾਬਾ ਫਰੀਦ ਦੀ ਨਗਰੀ ਦਾ ਇਹ ਰਚਿਆ ਜਾਣਾ ਹੈ। ਕੇਂਦਰ ਸਰਕਾਰ ਨਾਲ ਅਸੀਂ ਤਾਂ ਹੀ ਲੜ ਸਕਦੇ ਹਾਂ ਅਗਰ ਅਸੀਂ ਸਾਰੇ ਰਲ ਕੇ ਇਕਜੁੱਟ ਹੋ ਕੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿਹੜੀਆਂ, ਉਹਨਾਂ ਚੋਂ ਅਸੀਂ ਸਾਰੇ ਜਿੰਨੇ ਵੀ ਸਾਡੇ ਮੈਂਬਰਾਂ ਨੂੰ ਟਿਕਟਾਂ ਮਿਲੀਆਂ, ਉਹਨਾਂ ਨੂੰ ਅਸੀਂ ਜਿਤਾ ਕੇ ਵੱਡੀ ਲੀਡ ਨਾਲ ਕੇਂਦਰ ਦੀ ਸਰਕਾਰ ਬਣਾਈਏ। ਰਾਹੁਲ ਗਾਂਧੀ ਜੀ ਨੂੰ ਅਸੀਂ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹਾਂ। ਮੋਦੀ ਸਾਹਿਬ ਨੂੰ ਦੋ ਵਾਰ ਲੋਕਾਂ ਨੇ ਕੇਂਦਰ 'ਚ ਭੇਜਿਆ, ਜਿਹੜੇ ਕਿ ਅੱਜ ਸਾਡਾ ਪੰਜਾਬ ਸੂਬਾ ਜਿਹੜਾ ਕਿਸਾਨੀ ਦਾ ਸੂਬਾ ਹੈ, ਜਿੱਥੇ ਅੱਜ ਸਾਡਾ ਹਰ ਪਰਿਵਾਰ ਰੋਟੀ ਰੋਜੀ ਖਾ ਰਿਹਾ, ਉਸ ਨੂੰ ਖਤਮ ਕਰਨਾ ਚਾਹੁੰਦੇ ਆ, ਨਕਸ਼ੇ ਤੋਂ ਹਟਾਉਣਾ ਚਾਹੁੰਦੇ ਆ।
ਕੋਈ ਨਹੀਂ।
ਔਰ ਮੈਂ ਤੁਹਾਡੇ ਅੱਗੇ ਅਪੀਲ ਬੇਨਤੀ ਕਰਦੀ ਹਾਂ ਕਿ ਆਓ ਸਾਰੇ ਰਲ ਕੇ ਹੰਭਲਾ ਮਾਰੀਏ ਤੇ ਆਪਾਂ ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਈਏ। ਜੋ 2 ਸਾਲ ਤੁਸੀਂ ਦੇਖ ਲਿਆ ਕਿ ਅਸੀਂ ਬਦਲਾਅ ਲੈ ਕੇ ਆਉਣਾ ਹੈ, ਪਿੱਛੇ 22 'ਚ ਉਹ ਚੀਜ਼ਾਂ ਜਿਹੜੀਆਂ ਝੂਠੇ ਲਾਰੇ ਲਾਏ, ਮੇਰੀਆਂ ਬੀਬੀਆਂ ਭੈਣਾਂ ਬਹੁਤ ਵੱਡੀ ਗਿਣਤੀ ਵਿੱਚ ਸ਼ਾਮਲ ਹੋਈਆਂ। ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੀ ਨੁਮਾਇੰਦਗੀ ਵਾਸਤੇ ਕਾਂਗਰਸ ਸਰਕਾਰ ਨੇ ਔਰਤ ਨੂੰ ਚੁਣਿਆ। ਮੈਂ ਆਪਣੇ ਵੀਰ ਜੀ ਕੁਸ਼ਲਦੀਪ ਢਿੱਲੋਂ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣੀ ਛੋਟੀ ਭੈਣ ਨੂੰ ਮਾਣ ਸਤਿਕਾਰ ਦਿੱਤਾ ਤੇ ਅੱਜ ਮੈਨੂੰ ਇੱਥੇ ਖੜਨ ਦਾ ਮੌਕਾ ਮਿਲਿਆ। ਮੈਂ ਤੁਹਾਡੇ ਪਰਿਵਾਰ ਦੀ ਬੇਟੀ ਹਾਂ ਔਰ ਮੈਂ ਚਾਹੁੰਦੀ ਹਾਂ ਕਿ ਮੈਨੂੰ ਲੋਕ ਸਭਾ ਹਲਕੇ ਤੋਂ ਮੌਕਾ ਦਿੱਤਾ ਜਾਵੇ, ਤਾਂ ਜੋ ਜਿਹੜੇ ਤੁਹਾਡੇ ਪਹਿਲਾਂ ਗੁੱਸੇ ਗਿਲੇ ਆ ਜਾਂ ਕੋਈ ਵੀ ਤੁਹਾਨੂੰ ਲੱਗਦਾ ਵੀ ਜਿਹੜੇ ਕੈਂਡੀਡੇਟ ਹੁੰਦੇ ਸੀ ਜਾਂ ਸਾਡੇ ਐਮਪੀ ਹੁੰਦੇ ਸੀ ਜਾਂ ਸਾਡੇ ਕੋਈ ਵੀ ਹੁੰਦਾ ਸੀਗਾ, ਉਹਨੂੰ ਇੱਥੋਂ ਬਾਹਰਲੇ ਲੋਕਾਂ ਨੂੰ ਜਿਤਾਇਆ ਜਾਂਦਾ ਸੀ, ਉਹ ਤੁਹਾਡੇ ਗਿਲੇ ਸ਼ਿਕਵੇ ਸਾਰੇ ਦੂਰ ਕੀਤੇ ਜਾਣਗੇ ਕਿ ਅਸੀਂ ਇੱਕ ਨਹੀਂ ਤੁਹਾਨੂੰ ਦੋ ਜਣੇ ਮਿਲਾਂਗੇ। ਜਦੋਂ ਮਰਜ਼ੀ, ਜਦੋਂ ਵੀ ਤੁਸੀਂ ਦਿਨ ਰਾਤ ਸਾਨੂੰ ਕਦੇ ਵੀ ਫੋਨ ਕਰੋਗੇ ਦੁੱਖ ਦੇ ਸੁੱਖ ਦੇ, ਅਸੀਂ ਤੁਹਾਡੇ ਹਰ ਦੁੱਖ ਸੁੱਖ ਵਿੱਚ ਸ਼ਾਮਲ ਹੋਵਾਂਗੇ। ਤੇ ਮੈਂ ਤੁਹਾਡੀ ਛੋਟੀ ਭੈਣ, ਤੁਹਾਡੀ ਬੇਟੀ ਲੋਕ ਸਭਾ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਦੀ ਆਵਾਜ਼ ਬਣ ਕੇ ਜਾਵਾਂਗੀ। ਜਿੰਨੇ ਵੀ ਸਾਡੇ ਕੰਮ ਰਹਿੰਦੇ ਆ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਪੂਰਾ ਕਰਾਂਗੀ। ਮੈਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੂੰਗੀ ਦਿਨ ਰਾਤ। ਜਿੱਥੇ ਵੀ ਮੇਰੀ ਡਿਊਟੀ ਲਾਉਂਗੇ, ਮੈਂ ਉੱਥੇ ਹਾਜ਼ਰ ਹੋਊਂਗੀ। ਅੱਜ ਸਾਡਾ ਪਰਿਵਾਰ, ਸਾਹੋਕੇ ਪਰਿਵਾਰ ਵੀ ਇੱਥੇ ਪਹੁੰਚਿਆ ਹੋਇਆ। ਇਸ ਪਰਿਵਾਰ ਨੇ ਸਾਡੇ ਨਾਲ ਹਮੇਸ਼ਾ ਖੜੇ ਰਹੇ ਆ, ਦੁੱਖ ਸੁੱਖ ਵਿੱਚ ਸਾਥ ਦਿੱਤਾ ਹੈ। ਮੇਰੇ ਨਾਲ ਮੇਰੀ ਭੈਣ, ਛੋਟੀ ਭੈਣ ਜਿਹੜੀ ਮੇਰੇ ਨਾਲ ਪੜ੍ਹਦੀ ਪਈ ਆ, ਅੱਜ ਇਹਦੇ ਕੋਲੇ 15-16 ਸਕੂਲ ਹੈ ਜਿਨ੍ਹਾਂ 'ਚ ਇਹ ਕੋਚ ਹੈ। ਔਰ ਜੋਗਿੰਦਰ ਕੌਰ, ਬੀਬੀ ਜੋਗਿੰਦਰ ਕੌਰ, ਇਹ ਬਹੁਤ ਵਧੀਆ ਖਿਡਾਰੀ ਆ। ਮੈਂ ਵੀ ਇਹਨਾਂ ਨਾਲ ਖੇਡਦੀ ਰਹੀ ਆ ਔਰ ਮੈਂ ਇਸੇ ਤਰ੍ਹਾਂ ਦੀਆਂ ਹੋਰ ਲੇਡੀਜ਼ ਵੀ ਹਲਕਾ ਫਰੀਦਕੋਟ ਵਿੱਚ, ਜਿਵੇਂ ਮੇਰੀਆਂ ਬੀਬੀਆਂ ਭੈਣਾਂ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਸ਼ਾਮਲ ਹੋਈਆਂ ਔਰ ਬਹੁਤ ਹੀ ਕਾਂਗਰਸ ਦੀਆਂ ਜੁਝਾਰੂ ਵਰਕਰ ਹੈ। ਮੈਂ ਤੁਹਾਡਾ ਜੋਸ਼ ਦੇਖਿਆ, ਤੁਹਾਡਾ ਕੰਮ ਦੇਖਿਆ, ਤੁਸੀਂ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਖੜਨਾ ਹੈ। ਜਿੱਥੇ ਵੀ ਕਿਸੇ ਨੂੰ ਵੀ ਜ਼ਰੂਰਤ ਹੋਊਗੀ, ਆਪਾਂ ਸਾਰੇ ਜਾਣੇ ਰਲ ਮਿਲ ਕੇ ਇਸ ਲੋਕ ਸਭਾ ਹਲਕੇ ਨੂੰ ਅੱਗੇ ਲੈ ਕੇ ਜਾਵਾਂਗੇ।
ਸੋ ਜੋ ਤੁਸੀਂ 2 ਸਾਲ ਤੋਂ ਝੱਲ ਰਹੇ ਹੋ ਦੁੱਖ ਤਕਲੀਫਾਂ, ਜਿਹੜੀਆਂ ਕਿ ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਨੇ, ਮੋਦੀ ਸਾਹਿਬ ਨੇ ਤਾਂ ਤਿੰਨ ਕਾਲੇ ਕਾਨੂੰਨ ਲਾਗੂ ਕੀਤੇ ਹੀ ਸੀਗੇ ਔਰ ਐਮਐਸਪੀ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ, ਉਹਦੇ ਤੇ ਵੀ ਖਰੇ ਨਹੀਂ ਉਤਰੇ। ਔਰ ਅੱਜ ਦਾ ਜਿਹੜਾ ਤਾਜ਼ਾ ਬਿਆਨ ਹੈ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਇਹਦੇ ਤੋਂ ਸਾਫ਼ ਇਨਕਾਰ ਕਰਤਾ ਹੈ ਕਿ ਅਸੀਂ ਐਮਐਸਪੀ ਲਾਗੂ ਨਹੀਂ ਕਰ ਸਕਦੇ, ਨਹੀਂ ਦੇ ਸਕਦੇ। ਕੀ ਸਾਡੇ ਕਿਸਾਨਾਂ ਨੂੰ ਮਾਰਨਗੇ ਇਹ? ਮਾਰਦੇ ਪਏ ਆ ਸਾਡੇ ਕਿਸਾਨ, ਸਾਡੇ ਗਰੀਬ ਪਰਿਵਾਰ। ਕਿੰਨੀ ਮਹਿੰਗਾਈ ਹੋ ਚੁੱਕੀ ਹੈ। ਅੱਜ ਜਿਹੜਾ ਸਮਾਂ ਹੈ, ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਕੱਲੀਆਂ ਬਾਹਰ ਨਹੀਂ ਨਿਕਲ ਸਕਦੀਆਂ, ਉਹ ਬਾਜ਼ਾਰ ਜਾਂਦੀਆਂ ਤਾਂ ਉਹਨਾਂ ਦੇ ਫੋਨ ਪਰਸ ਖੋਹ ਲਏ ਜਾਂਦੇ ਆ। ਕਿੰਨਾ ਮਾੜਾ ਸਮਾਂ ਆ ਗਿਆ। ਅੱਗੇ ਬੀਬੀਆਂ ਭੈਣਾਂ ਸ਼ਾਮ ਨੂੰ ਨਹਿਰ ਤੇ ਸੈਰ ਕਰਦੀਆਂ ਸੀ, ਮਿਲਦੀਆਂ ਸੀਗੀਆਂ ਜਦੋਂ ਅਸੀਂ ਆਉਂਦੇ ਸੀਗੇ। ਔਰ ਅੱਜ ਦੇ ਟਾਈਮ 'ਚ ਬੀਬੀਆਂ ਇੰਨੀਆਂ ਡਰ ਗਈਆਂ ਕਿ ਬਜ਼ੁਰਗ ਬੀਬੀਆਂ ਦੀਆਂ ਕੰਨਾਂ ਦੀਆਂ ਵਾਲੀਆਂ ਖੋਹ ਲਈਆਂ ਜਾਂਦੀਆਂ, ਤੋੜ ਲਈਆਂ ਜਾਂਦੀਆਂ, ਕੰਨ ਤੋੜ ਲਏ ਜਾਂਦੇ। ਉਹ ਐਂ ਨਹੀਂ ਦੇਖਦੇ ਕਿ ਵੀ ਇਹ ਬਜ਼ੁਰਗ ਹੈ, ਘੜੀਸ ਕੇ ਲੈ ਜਾਂਦੇ ਆ ਨਾਲ ਹੀ ਜਦੋਂ ਚੋਰੀ ਕਰਦੇ ਆ ਜਾਂ ਕੁਝ ਖੋਹਦੇ ਆ। ਬੀਬੀਓ ਭੈਣੋ, ਹੰਭਲਾ ਮਾਰੋ, ਤਕੜੀਆਂ ਹੋਵੋ, ਇੱਕ ਇੱਕ ਪਰਿਵਾਰ 'ਚ ਜਾ ਕੇ ਕਾਂਗਰਸ ਸਰਕਾਰ ਦੀਆਂ ਨੀਤੀਆਂ ਨੂੰ ਦੱਸੋ ਤਾਂ ਜੋ ਲੋਕ ਅਵੇਅਰ ਹੋ ਸਕਣ ਤੇ ਕਾਂਗਰਸ ਨੂੰ ਆਪਣੇ ਕੇਂਦਰ ਸਰਕਾਰ ਵਿੱਚ ਲਿਆਈਏ ਤੇ ਫਿਰ 2027 ਦਾ ਜਿਹੜਾ ਅਸੀਂ ਮੱਲ ਮਾਰਨੀ ਆ, ਉਹ ਅਸੀਂ ਆਪਣੇ ਆਪ ਮਾਰ ਲਾਂਗੇ, ਕਿਉਂਕਿ ਅਸੀਂ ਉਦੋਂ ਤੱਕ ਤਕੜੇ ਹੋ ਜਾਣਾ। ਬਹੁਤ ਤੁਹਾਡੇ 'ਚ ਐਨਰਜੀ ਹੈ, ਬਹੁਤ ਆਪਣਾ ਅੱਜ ਇਹਨਾਂ ਦਿਨਾਂ 'ਚ ਤੁਸੀਂ ਕੰਮ ਦਾ ਟਾਈਮ ਹੈ, ਆਪਣੀ ਫਸਲ ਜਿਹੜੀ ਪੁੱਤਾਂ ਵਾਂਗੂ ਪਾਲੀ ਹੁੰਦੀ ਆ, ਉਹ ਅੱਜ ਸਾਂਭਣ ਦੇ ਕਿਨਾਰੇ ਆ ਤੁਸੀਂ ਸਾਰੇ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਆ ਸਾਰਿਆਂ ਦਾ, ਜਿਹੜੇ ਤੁਸੀਂ ਐਡੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਆ, ਆਪਣੇ ਕੰਮਕਾਰ ਛੱਡ ਕੇ ਮੈਨੂੰ ਇੰਨਾ ਹੌਸਲਾ ਦਿੱਤਾ, ਮੈਨੂੰ ਅਸ਼ੀਰਵਾਦ ਦਿੱਤਾ। ਇਸੇ ਤਰ੍ਹਾਂ ਹੀ ਆਪਾਂ 1 ਜੂਨ ਨੂੰ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਆਪਾਂ ਚੋਣ ਨਿਸ਼ਾਨ ਪੰਜੇ ਦਾ ਜਿਹੜਾ ਬਟਨ ਹੈ ਉਹ ਦਬਾਉਣਾ ਤੇ ਕਾਂਗਰਸ ਪਾਰਟੀ ਦੀ ਵੱਡੀ ਲੀਡ ਨਾਲ ਲੋਕ ਸਭਾ ਫਰੀਦਕੋਟ ਦੀ ਜਿਹੜੀ ਸੀਟ ਹੈ ਜਿੱਤ ਕੇ ਆਪਾਂ ਝੋਲੀ 'ਚ ਪਾਉਣੀ ਹੈ। ਆਓ ਆਪਾਂ ਰਲ ਮਿਲ ਕੇ ਸਾਰੇ ਤਹੱਈਆ ਕਰੀਏ ਕਿ ਇੱਕ ਇਤਿਹਾਸ ਰਚਿਆ ਜਾਵੇ ਕਿ ਫਰੀਦਕੋਟ ਦੀ ਬੇਟੀ ਆ ਜਿਹੜੀ ਉਹ ਅੱਜ ਸਾਡੀ ਆਵਾਜ਼ ਬਣ ਕੇ ਲੋਕ ਸਭਾ ਵਿੱਚ ਗੂੰਜ ਰਹੀ ਆ। ਮੈਨੂੰ ਪਿਆਰ ਦਿਓ, ਸਤਿਕਾਰ ਦਿਓ। ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਮੈਨੂੰ ਮਾਣ ਸਤਿਕਾਰ ਦਿੱਤਾ, ਤੁਹਾਡੀ ਪਗੜੀ ਦੀ ਲਾਜ ਮੈਂ ਇਸੇ ਤਰ੍ਹਾਂ ਬਣਾ ਕੇ ਰੱਖੂੰਗੀ। ਮੈਂ ਤੁਹਾਡੀ ਬੇਟੀ ਹੋਣ ਦੇ ਨਾਤੇ, ਤੁਹਾਡੀ ਛੋਟੀ ਭੈਣ ਹੋਣ ਦੇ ਨਾਤੇ ਤੁਹਾਨੂੰ ਅਪੀਲ ਕਰਦੀ ਹਾਂ ਕਿ ਅਮਰਜੀਤ ਕੌਰ ਸਾਹੋਕੇ ਬਣ ਕੇ, ਕੁਸ਼ਲਦੀਪ ਢਿੱਲੋਂ ਜੀ ਬਣ ਕੇ ਤੁਸੀਂ ਇੱਕ ਇੱਕ ਪਰਿਵਾਰ ਵਿੱਚ ਜਾ ਕੇ ਮੇਰੇ ਵੱਲੋਂ ਬੇਨਤੀ ਅਪੀਲ ਕਰੋ ਤਾਂ ਜੋ ਆਪਾਂ ਇਹ ਕਿਲ੍ਹਾ ਹੈ ਜਿਹੜਾ ਸਰ ਕਰ ਸਕੀਏ, ਕੇਂਦਰ ਵਿੱਚ ਆਪਣੀ ਸਰਕਾਰ ਬਣਾ ਸਕੀਏ। ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਨਾਰਸੀ ਠੱਗ ਦਿੱਲੀਓਂ ਚੱਲੇ, ਇਹਨਾਂ ਵੱਲ ਧਿਆਨ ਦਿਓ, ਇਹਨਾਂ ਨੇ ਤੁਹਾਨੂੰ ਠੋਕਣਾ। ਤੁਸੀਂ ਕਹਿਣਾ ਨਾ ਜੀ, ਅਕਾਲੀ ਦਲ ਵਾਲਾ ਤਾਂ ਵੱਡੀ ਪੱਗ ਬੰਨ੍ਹੀ ਫਿਰਦਾ, ਬੜਾ ਟੂਸ ਕੱਢੀ ਫਿਰਦਾ। ਉਹ ਮੈਂ ਤੁਹਾਨੂੰ ਕਹਿਣਾ ਕਿ ਨਹੀਂ, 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 ਇਹਨਾਂ ਤੋਂ ਬਚੋ। ਹੋਇਆ ਨਾ ਉਹੀ ਗੱਲ, ਪਤਾ ਲੱਗਿਆ ਤੁਹਾਨੂੰ ਕਿਸੇ ਨੂੰ ਸਮਝ ਹੀ ਨਹੀਂ ਆਈ ਜਦੋਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਲੋਕਾਂ ਨੂੰ ਜਚਾਇਆ ਹੀ ਉਹਨਾਂ ਨੇ ਐ ਸੀ। ਹੁਣ ਇੱਕ ਗੱਲ ਸੁਣ ਲਓ ਮੇਰੀ ਧਿਆਨ ਨਾਲ, ਇਸ ਇਲੈਕਸ਼ਨ ਤੋਂ ਬਾਅਦ ਅਕਤੂਬਰ ਵਿੱਚ ਪੰਜਾਬ ਦੀ ਇਲੈਕਸ਼ਨ ਹੋਣੀ ਆ, ਗੱਲ ਮੇਰੀ ਯਾਦ ਰੱਖਿਓ। ਮੈਂ ਤੁਹਾਨੂੰ ਪਹਿਲੇ ਦਿਨ ਤੋਂ ਕਹਿ ਸੀ, ਦਿੱਲੀ ਵਾਲਾ ਤਾਂ ਬੈਠਾ ਜੇਲ੍ਹ 'ਚ, ਤੇ ਜਿੱਦਣ ਇੱਕ ਨੂੰ ਇੱਥੇ ਵੋਟਾਂ ਪੈ ਗਈਆਂ, ਤੁਹਾਨੂੰ ਮੈਂ ਇੱਥੇ ਇੱਕ ਜੂਨ ਦੇ ਮਹੀਨੇ 'ਚ ਤੁਹਾਨੂੰ ਮੈਂ ਹਾਲਾਤ ਇੱਥੇ ਦਿਖਾਊਂਗਾ ਕੀ ਬਣਦੇ। ਤੁਸੀਂ ਰੋਜ਼ ਸਵੇਰੇ ਨਵੀਂ ਅਖਬਾਰ ਪੜ੍ਹਿਆ ਕਰੋਗੇ, ਮੈਂ ਆਹ ਕੀ ਹੋ ਗਿਆ ਬਈ, ਇਹ ਸੰਧਵਾਂ ਸਾਹਿਬ ਭੱਜ ਗਿਆ 10 ਬੰਦੇ ਲੈ ਕੇ। ਫਿਰ ਤੁਸੀਂ ਕਿਹਾ ਕਰੋਗੇ ਕਿ ਆਹ ਕੀ ਹੋ ਗਿਆ ਯਾਰ, ਅੱਜ ਉਹ ਜਿਹੜਾ ਥੱਥਾ ਜਿਹਾ ਧਾਲੀਵਾਲ ਉਹ ਭੱਜ ਗਿਆ ਯਾਰ 5 ਬੰਦੇ ਲੈ ਕੇ। ਆਹੀ ਕੁਛ ਚੱਲਣਾ, ਇਹ ਗੱਲ ਮੇਰੀ ਯਾਦ ਰੱਖਿਓ। ਇਹ ਤੇ ਅਕਤੂਬਰ 'ਚ ਇਲੈਕਸ਼ਨ ਹੋਊਗੀ, ਇਹ ਵੀ ਗੱਲ ਮੇਰੀ ਯਾਦ ਰੱਖਿਓ। ਪਰ ਇੱਕ ਮੇਰੀ ਗੱਲ ਸੁਣ ਲਓ, ਇਸ ਵੇਲੇ ਤਿੰਨ ਬੱਸਾਂ ਖੜੀਆਂ, ਇਹ ਜਦੋਂ ਟੂਰਨਾਮੈਂਟ ਹੁੰਦਾ ਨਾ ਤੇ ਫਾਈਨਲ ਤੋਂ ਪਹਿਲਾਂ ਸੈਮੀ ਫਾਈਨਲ ਹੁੰਦਾ, ਇਹ ਸੈਮੀ ਫਾਈਨਲ ਸਮਝ ਲਓ। ਤੇ ਸੈਮੀ ਫਾਈਨਲ ਜਿਹੜਾ ਜਿੱਤਦਾ ਉਹੀ ਫਾਈਨਲ 'ਚ ਜਾਂਦਾ। ਇਹ ਗੱਲ ਵੀ ਮੇਰੀ ਰੱਖਿਓ ਯਾਦ, ਸੈਮੀ ਫਾਈਨਲ ਜਿੱਤੋਗੇ ਤਾਂ ਫਾਈਨਲ 'ਚ ਜਾਓਗੇ। ਤਿੰਨ ਬੱਸਾਂ ਖੜੀਆਂ, ਅਕਾਲੀ ਦਲ ਵਾਲੇ ਵੀ ਬੈਕ ਲਾ ਕੇ ਖੜੇ ਆ ਤੇ ਬੀਜੇਪੀ ਵਾਲੇ ਵੀ ਫਿਰਦੇ ਆ, ਕਿਉਂਕਿ ਝਾੜੂ ਨੂੰ 4 ਜੂਨ ਨੂੰ ਖਿਲਰ ਜਾਣਾ। ਇਹ ਗੱਲ ਮੇਰੀ ਯਾਦ ਰੱਖਿਓ। ਜੋ ਮੈਂ ਦੇਖ ਰਿਹਾ, ਜਿੰਨੇ ਮਰਜ਼ੀ ਚੁਟਕਲੇ ਵਾਲੇ ਹੁਣੇ ਲੈ ਆਉਣ, ਜਿੰਨੀਆਂ ਮਰਜ਼ੀ ਗਰੰਟੀਆਂ ਦੇ ਲੈਣ, ਜੇ ਤਾਂ ਸਾਡੇ ਵਰਕਰ ਸੁੱਤੇ ਪਏ ਉੱਠ ਖੜੇ, ਅਜੇ ਵੀ ਨੀਂਦਰਾਂ ਇਹਨਾਂ ਦੇ ਅੱਖਾਂ 'ਚ, ਜੇ ਤਾਂ ਉੱਠ ਖੜੇ, ਸਹੀ ਗੱਲ ਲੋਕਾਂ ਨੂੰ ਸਮਝਾਤੀ, ਸੁਨੇਹਾ ਪਹੁੰਚਾ ਦਿਆ ਤੇ ਝਾੜੂ ਤਾਂ ਖਿਲਰਿਆ ਲਓ। ਪਰ ਭਰਾਵੋ, ਜਿਹੜੀਆਂ ਬਰਾਬਰ ਖੜੀਆਂ ਉਹਨਾਂ ਤੋਂ ਵੀ ਲੋਕਾਂ ਨੂੰ ਸੁਚੇਤ ਕਰਨਾ ਪੈਣਾ। ਅੱਜ ਪੰਜਾਬ ਦਾ ਸਰਵੇ ਕਹਿੰਦਾ, ਮੈਂ ਤੁਹਾਨੂੰ ਉਦੋਂ ਕਹਿੰਦਾ ਹੁੰਦਾ ਸੀ ਝਾੜੂ ਚੜੋ, ਅੱਜ ਤੁਹਾਨੂੰ ਮੈਂ ਅੱਜ ਕਹਿੰਦਾ, ਅੱਜ ਪੰਜਾਬ ਦਾ ਸਰਵੇ ਕਰਨ ਦਾ ਹੈ ਕਿ ਲੋਕ ਝਾਕ ਰਹੇ ਹੁਣ ਕਾਂਗਰਸ ਵੱਲ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ ਇਹੀ ਪਾਰਟੀ ਹੈ ਜਿਹੜੀ ਫਿਰ ਤੋਂ ਪੰਜਾਬ ਨੂੰ ਪੈਰਾਂ ਸਿਰ ਲੈ ਕੇ ਆ ਸਕਦੀ ਹੈ। ਤੇ ਜੇ ਹੁਣ ਘਾਟ ਰਹਿ ਗਈ, ਜਾਂ ਤਾਂ ਘਾਟ ਸਾਡੇ ਚ ਲੀਡਰਾਂ 'ਚ ਤੇ ਜਾਂ ਹੁਣ ਘਾਟ ਹੈ ਤੁਹਾਡੇ 'ਚ। ਥੱਲੇ ਗੱਲ ਪਹੁੰਚਾਉਣ ਦੀ ਹੁਣ ਇੱਥੇ ਹੀ ਫਰਕ ਰਹਿ ਜਾਣਾ। ਤੇ ਮੁੜ ਕੇ ਨਾ ਸਿਰ ਖੁਰਕਦੇ ਰਿਹੋ। 2 ਸਾਲਾਂ 'ਚ ਕਸਰ ਤਾਂ ਕੋਈ ਨਹੀਂ ਰਹੀ ਪਰਚਿਆਂ ਵਾਲੀ, ਕਰਮੀਤ ਸਿੰਘ ਝਾਕਦਾ ਮੇਰੇ, ਕੋਈ ਕਸਰ ਨਹੀਂ ਰਹੀ ਪਰਚਿਆਂ ਵਾਲੀ। ਸਭ ਤੋਂ ਪੋਲਾ ਜਿਹਾ ਚੱਲਦਾ ਸੀ ਸਾਡਾ ਸਰਪੰਚ ਮਮਾਰੇ ਵਾਲਾ, ਉਹਤੇ ਵੀ ਦੇਤਾ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਇੱਕ ਗਰੀਬ ਸੀ ਵਿਚਾਰਾ ਮਰਾਣਾ ਵਾਲਾ, ਉਹਨੂੰ ਐਵੇਂ ਭਜਾਈ ਫਿਰਨ। ਅਲਟੀਮੇਟਲੀ ਤਾਂ ਗੱਲ ਸੁਣ ਲਓ ਮੇਰੀ, ਇਹਨਾਂ ਦਾ ਨਿਸ਼ਾਨਾ ਤਾਂ ਸੀ ਤੁਹਾਨੂੰ ਸਾਰਿਆਂ ਨੂੰ ਖਰਾਬ ਕਰਨ ਦਾ, ਜਿਹਨਾਂ ਨੇ ਉਹ ਕੰਮ ਸ਼ੁਰੂ ਕੀਤਾ ਸੀ ਜਿਹੜੇ 'ਚ ਆਪਾਂ ਹਾਈ ਕੋਰਟ ਗਏ ਸੀ, ਉਹ ਤਾਂ ਕੱਢ ਲਿਆ ਬਾਹਰ। ਪਰ ਇੱਕ ਗੱਲ ਯਾਦ ਰੱਖਿਓ, ਹੁਣ ਸਮਾਂ ਤਕੜੇ ਹੋ ਕੇ ਹੁਣ ਆਹ ਮਹੀਨਾ ਮਿਹਨਤ ਕਰ ਲਾਂਗੇ ਤਾਂ ਅੱਗੋਂ ਠੰਡੀ ਹਵਾ ਹੀ ਠੰਡੀ ਹਵਾ ਆਉਣੀ ਹੈ। ਪਰ ਆਹ ਮਹੀਨਾ ਹੁਣ ਤਕੜੇ ਹੋ ਕੇ ਲਾਓ, ਘਰ ਘਰ ਵੜ ਜਾਓ। ਇਹ ਨਾ ਸੋਚਿਓ ਕਿ ਯਾਰ ਪਿਛਲੀ ਇਲੈਕਸ਼ਨ ਵਾਲੇ ਇਹਦੇ ਇੰਨੇ ਕੰਮ ਕੀਤੇ, ਇਹ ਉਦੋਂ ਰੁੱਸ ਗਿਆ ਸੀ, ਪਿਛਲੀ ਵਾਲਾ ਇਹਦੇ ਇੰਨੇ ਕੰਮ ਕੀਤੇ, ਇਹ ਰੁੱਸ ਗਿਆ ਸੀ। ਹਾਲਾਤ ਇਹ ਨੇ, ਇੱਕ ਪੁਰਾਣੀ ਕਹਾਵਤ ਹੈ, ਬੀਬੀ ਘਰੋਂ ਲੜ ਕੇ ਪੇਕੇ ਚਲੀ ਗਈ ਤੇ ਉਹਨਾਂ ਵੇਲੇ ਟੈਲੀਫੋਨ ਨਹੀਂ ਹੁੰਦੇ ਸੀ, ਤੇ ਕਾਂ ਆ ਕੇ ਬਨੇਰੇ ਤੇ ਬਹਿ ਜਾਇਆ ਕਰੇ ਰੋਜ਼, ਤੇ ਸਵੇਰੇ ਉਹਦੇ ਲਈ ਝਾਕ ਕੇ ਨਾਲ ਚਾਹ ਪੀਤੀ ਕਰਿਆ ਕਰੇ, ਮੈਨੂੰ ਉੱਥੇ ਯਾਦ ਕਰਦੇ ਆ ਕਿ ਨਹੀਂ ਕਰਦੇ, ਕੋਈ ਆਊ ਮਨਾਉਣ ਕਿ ਨਹੀਂ ਆਊ। ਉਵੇਂ ਭਰਾਵੋ ਹਾਲਾਤ ਇਹ ਨੇ ਕਿ ਸਾਰੇ ਮੰਨਣ ਨੂੰ ਤਿਆਰ ਨੇ, ਹੁਣ ਮਾੜਾ ਜਿਹਾ ਮਨਾਉਣੇ ਸ਼ੁਰੂ ਕਰੋ। ਹੁਣ ਉਹ ਪਿਛਲਾ ਨਾ ਸੋਚੋ ਕਿ ਫਲਾਣੇ ਦੀ ਗਲੀ ਬਣਾਈ ਸੀ ਉਦੋਂ ਇਹ ਭੱਜ ਗਿਆ, ਫਲਾਣੇ ਦੀਆਂ ਪਾਈਪਾਂ ਪਾਈਆਂ ਸੀ ਇਹ ਭੱਜ ਗਿਆ, ਫਲਾਣੇ ਦਾ ਮੋਗਾ ਲਾਇਆ ਸੀ ਇਹ ਉਦੋਂ ਐ ਕਰ ਗਿਆ। ਉਦੋਂ ਸਾਰੇ ਗਰੰਟੀਆਂ ਚੜੇ ਹੋਏ ਸੀ। ਹੁਣ ਦੇਖ ਲਿਆ, ਅੱਗਾ ਸਾਰਿਆਂ ਨੇ ਦੇਖ ਲਿਆ, ਪੱਥਰ ਚੱਟ ਲਿਆ। ਹੁਣ ਥੋੜੀ ਜਿਹੀ ਹਿੰਮਤ ਕਰਕੇ ਮਨਾਓ, ਪਲੋਸੋ। ਹੁਣ ਮੈਨੂੰ ਫੋਨ ਕਹਿਣਗੇ ਜੀ ਕੀ ਹਾਲ ਹੈ, ਕਿਤੇ ਗੇੜਾ ਮਾਰ ਕੇ ਜਾਓ। ਮੈਂ ਕਿਹਾ ਕੋਈ ਨਹੀਂ ਆਉਂਦਾ। ਸੋ ਮੈਂ ਤਾਂ ਤੁਹਾਨੂੰ ਕਹਿੰਦਾ, ਆਪਦੇ ਆਪਦੇ ਪਿੰਡ ਨਿਗਾਹ ਮਾਰੋ ਤੇ ਜਿਹੜੇ ਵਿਚਾਰੇ ਉਦੋਂ ਪਹਿਲੇ ਮਾੜੇ ਮੋਟੇ ਗਲਤਫਹਿਮੀ ਦਾ ਸ਼ਿਕਾਰ ਹੋਏ ਸੀ ਉਹਨਾਂ ਨੂੰ ਪਲੋਸੋ, ਕਿਉਂਕਿ ਜਦੋਂ ਬੰਦੇ ਨਾਲ ਬੰਦਾ ਜੁੜੂਗਾ ਫੇਰ ਹੀ ਜਿੱਤ ਹੋਣੀ ਹੈ। ਗੱਲ ਮੇਰੀ ਯਾਦ ਰੱਖਿਓ। ਦੇਖੋ, ਤਕੜੇ ਬੰਦੇ ਥੋੜੇ ਹੁੰਦੇ ਆ ਜਿਹੜੇ ਖੜੇ ਰਹਿੰਦੇ। ਕਈ ਵਾਰੀ ਲੋਕਾਂ ਨੂੰ ਐਵੇਂ ਡੋਲਣ ਦੀ ਆਦਤ ਪੈ ਜਾਂਦੀ ਹੈ। ਜਿਹੜੇ ਡੋਲੇ ਅੱਜ ਡੋਲਣ ਨੂੰ ਤਿਆਰ ਹੈ, ਤੇ ਇਸ ਕਰਕੇ ਸਾਂਭ ਕੇ ਆਪਦੇ ਕੁੱਜੇ 'ਚ ਪਾ ਲਓ। ਇਹ ਨਾ ਹੋਣ ਕਿ ਤੁਸੀਂ ਜਾਓ ਨਾ ਤੇ ਤੁਹਾਡੇ ਕੁੱਜੇ ਦੀ ਬਗੈਰ ਹੋਰ ਕੋਈ ਆਪਦੇ ਕੁੱਜੇ 'ਚ ਪਵਾ ਕੇ ਲੈ ਜਾਏ। ਇਹ ਮੈਂ ਤੁਹਾਨੂੰ ਗੱਲ ਬੜੀ ਕਲੀਅਰਲੀ ਕਹਿਣ ਲੱਗਾ, ਕਿਉਂਕਿ ਤਿਆਰ ਹੈ ਬੀਜੇਪੀ ਵਾਲੇ ਵੀ ਕੁੱਜੇ 'ਚ ਪਾਉਣ ਨੂੰ ਗੱਲਾਂ ਨਾਲ, ਅਕਾਲੀ ਦਲ ਵੀ ਫਿਰਦਾ, ਪਰ ਉਹਨਾਂ ਦੇ ਹਾਲਾਤ ਮਾੜੇ ਆ। ਅਕਾਲੀ ਦਲ ਦੀ ਤਾਂ ਭਵਿੱਖਬਾਣੀ ਅੱਜ ਸੁਣ ਲਓ, 4 ਜੂਨ ਨੂੰ ਝਾੜੂ ਵੈਸੇ ਖਿਲਰ ਜਾਣਾ, ਅਕਾਲੀ ਦਲ 4 ਜੂਨ ਤੋਂ ਬਾਅਦ ਦਫਾੜ ਹੋਣਾ। ਅੱਜ ਗੱਲ ਮੇਰੀ ਯਾਦ ਰੱਖਿਓ, ਇਹ ਵੀ ਮੇਰੀ ਅੱਜ ਗੱਲ ਲਿਖ ਕੇ ਲੈ ਜਾਓ। ਸੋ ਇਸ ਕਰਕੇ ਪਰ ਜਿਹੜੇ ਮੁੜਦੇ ਆ ਉਹਨਾਂ ਨੂੰ ਆਪਦੇ ਕੁੱਜੇ 'ਚ ਪਾਓ, ਧੱਕ ਕੇ ਹੋਰ ਕਿਸੇ ਦੇ ਕੁੱਜੇ 'ਚ ਨਾ ਵਾੜ ਦਿਓ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜ਼ਿੰਮੇਵਾਰ ਬੰਦਿਆਂ ਨੂੰ, ਟੌਰ ਤਾਂ ਬਣਨੀ ਹੈ ਜੇ ਤੁਹਾਡੀ ਪਿੰਡ 'ਚੋਂ ਵੋਟ ਵੱਧਦੀ ਹੈ। ਚਿੱਟਾ ਪਜਾਮਾ ਕੁੜਤਾ ਉਹਦਾ ਖੜਖੜ ਕਰੂ ਜਿਹਦੀ ਭਾਈ ਪਿੰਡ 'ਚੋਂ ਸਰਦਾਰੀ ਹੋਊ, ਤੇ ਉਸ ਲੀਡਰ ਦਾ ਖੜਖੜ ਕਰੋ ਜਿਹਦੀ ਹਲਕੇ 'ਚੋਂ ਵੋਟ ਵਧੂਗੀ। ਤੇ ਜਿੰਨੇ ਮੇਰੇ ਵੀਰ ਪਹਿਲਾਂ ਚੇਅਰਮੈਨੀਆਂ ਵਾਲੇ ਸੀ, ਬਾਕੀ ਸਾਰੇ ਸੀ, ਸਾਰੇ ਜਣੇ ਹੁਣ ਭਾਈ ਆਪਦੇ ਚਿੱਟੇ ਕੁੜਤਿਆਂ ਦੀ ਸਾਰੇ ਨਿਗਾਹ ਮਾਰੋ। ਸੋ ਇਸ ਕਰਕੇ ਤਕੜੇ ਹੋ ਸਾਰੇ ਮੇਰੇ ਵੀਰ। ਇਹ ਜਿਹੜੀ ਇਲੈਕਸ਼ਨ ਹੈ ਇਹ ਆਪਣੇ ਸਾਰਿਆਂ ਦਾ ਸਿਆਸੀ ਭਵਿੱਖ ਨੇ ਤੈਅ ਕਰਨਾ ਹੈ। ਇਸ ਕਰਕੇ ਬਾਕੀ ਗੱਲਾਂ ਕਰਦੇ ਰਵਾਂਗੇ। ਮੇਰੀ 14-15 ਦਿਨ ਡਿਊਟੀ ਰਹੀ ਹੈ, ਪਾਰਟੀ ਨੇ ਡਿਊਟੀ ਲਾਈ ਸੀ। ਮੈਂ ਰਾਜਸਥਾਨ ਤੇ ਕੇਰਲਾ ਇਲੈਕਸ਼ਨਾਂ 'ਚ ਜਾ ਕੇ ਆਇਆ। ਮੈਂ ਦਾਅਵੇ ਨਾਲ ਕਹਿਣਾ ਤੁਹਾਨੂੰ ਅੱਜ, ਇਹ 400 ਗੱਲ ਕਰਦਾ ਮੋਦੀ ਸਾਹਿਬ, ਇਹ 250 ਨਹੀਂ ਟੱਪਦਾ। ਅੱਜ ਗੱਲ ਮੇਰੀ ਯਾਦ ਰੱਖਿਓ, ਇਹ ਗੱਲ ਯਾਦ ਰੱਖਿਓ। ਲੈ ਰਾਜਸਥਾਨ ਦੀ ਗੱਲ ਹੀ ਦੱਸਣ ਲੱਗਿਆ, ਆਪਣਾ ਗੁਆਂਢ ਹੈ। ਪਿਛਲੀ ਵਾਰੀ ਇਹਨਾਂ ਨੂੰ 25 ਚੋਂ 25 ਮਿਲੀਆਂ ਸੀ ਰਾਜਸਥਾਨ 'ਚ, ਤੇ ਐਤਕੀ ਘੱਟੋ ਘੱਟ 10 ਸੀਟਾਂ ਡਾਊਨ ਜਾਊਗਾ, ਕਾਂਗਰਸ ਨੂੰ ਆਉਣੀ ਹੈ।
ਕਾਂਗਰਸ ਪਾਰਟੀ,
ਉਵੇਂ ਹੀ ਪੰਜਾਬ ਵਿੱਚ ਅਲੇ ਸੰਗਰੂਰ ਹੈ, ਲੈ ਜੇ ਸੰਗਰੂਰ ਭਗਵੰਤ ਮਾਨ ਸੀਟ ਖਹਿਰਾ ਉੱਥੇ ਹੀ ਉੱਥੇ ਭੁੱਖੋਂ ਮੁੱਠਾ ਪੰਦੂਆ ਦੀ ਗੱਲ ਵਾਰੀ ਆਵੇ, ਸੰਗਰੂਰੋਂ ਨਹੀਂ ਨਿਕਲਦੇ, ਝਾੜੂ ਵਾਲੇ ਖਿੱਲਰ ਕੇ ਨਿਕਲਣਗੇ। ਤੇ ਜਿਹੜਾ ਸੰਗਰੂਰ ਵਾਲਾ ਕੈਂਡੀਡੇਟ ਇੱਥੇ ਭੇਜਿਆ, ਉਹਦੇ ਭਾਈ ਚੁਟਕਲੇ ਆਪਾਂ ਭੁਲਾਉਣੇ ਆ, ਕਿਉਂਕਿ ਮੈਂ ਕਿਸੇ ਦੇ ਉਲਟ ਨਹੀਂ, ਜਿਸਕਾ ਕਾਮ ਉਸੇ ਕੋ ਸਾਜੇ। ਇਹ ਪਿੰਡਾਂ ਵਿੱਚ ਜਿਹੜੇ ਝਾੜੂ ਵਾਲੇ ਦੇ ਵਰਕਰ ਸੀ ਨਾ, ਉਹ ਇਹ ਸੋਚਦੇ ਹੁੰਦੇ ਸੀ ਕਿ ਯਾਰ ਇਹ ਕੰਮ ਹੀ ਬੜਾ, ਸਰਪੰਚ ਸਵੇਰੇ ਨਿਕਲ ਜਾਂਦਾ। ਹੁਣ ਉਹਨਾਂ ਨੂੰ ਪਤਾ ਲੱਗਦਾ ਕਿ ਕਿਵੇਂ ਨਿਕਲਿਆ ਜਾਂਦਾ, ਤੇਲ ਵੀ ਪੱਲੋਂ ਪਾਉਣਾ ਪੈਂਦਾ ਤੇ ਥਾਣੇ ਵੀ ਜਾਣਾ ਪੈਂਦਾ, ਗਾਂਹ ਮੁੰਸ਼ੀ ਅੱਖਾਂ ਟੱਟੀ ਬੈਠਾ ਹੁੰਦਾ। ਜੇ ਤਹਿਸੀਲ ਦਫ਼ਤਰ ਜਾਂਦੇ ਆ ਤੇ ਉਹ ਬਾਹਰਲਾ ਹੀ ਕਹਿ ਦਿੰਦਾ, ਕਿਵੇਂ ਆਏ ਹੋ ਸਰਦਾਰ ਜੀ? ਸੋ ਮੇਰਾ ਕਹਿਣ ਤੋਂ ਭਾਵ ਇਹ ਸਿਆਸਤ ਸੌਖੀ ਨਹੀਂ, ਹਰੇਕ ਬੰਦਾ ਸੋਚਦਾ ਕਿ ਸ਼ਾਇਦ ਇਹੀ ਕੰਮ ਚੱਲੀ ਜਾਊ। ਉਹਨਾਂ ਦੀਆਂ ਅੱਖਾਂ ਖੁੱਲੀਆਂ। ਉਵੇਂ ਹੀ ਮੈਂ ਬਹੁਤ ਸਤਿਕਾਰ ਕਰਦਾ ਕਲਾਕਾਰਾਂ ਦਾ, ਮੈਂ ਬਹੁਤ ਇੱਜ਼ਤ ਕਰਦਾ ਕਲਾਕਾਰਾਂ ਦੀ, ਕਿਉਂਕਿ ਉਹ ਸਮਾਜ ਦਾ ਇੱਕ ਬਹੁਤ ਵਧੀਆ ਹਿੱਸਾ ਹੈ, ਪਰ ਉਹ ਮਨੋਰੰਜਨ ਕਰਾਉਂਦੇ ਆ ਲੋਕਾਂ ਨੂੰ। ਸਿਆਸਤ ਇਕੱਲੀ ਮਨੋਰੰਜਨ ਨਹੀਂ ਗੀ, ਇੱਥੇ ਲੋਕਾਂ ਦੇ ਕੰਮ ਕਰਨੇ ਪੈਂਦੇ ਆ, ਇੱਥੇ ਲੋਕਾਂ ਦੀ ਡਿਵੈਲਪਮੈਂਟ ਕਰਨੀ ਪੈਂਦੀ ਹੈ। ਕੱਲੇ ਚੁਟਕਲਿਆਂ ਨਾਲ, ਕੱਲੇ ਗਾਣਿਆਂ ਨਾਲ ਢਿੱਡ ਨਹੀਂ ਭਰਦੇ। ਆ ਤਜਰਬਾ ਭਗਵੰਤ ਮਾਨ ਦਾ ਆਪਣੇ ਸਾਹਮਣੇ ਹੈ। ਤੇ ਹੁਣ ਬੀਜੇਪੀ ਨੇ ਵੀ ਕੈਂਡੀਡੇਟ ਕਲਾਕਾਰ ਭੇਜਤਾ ਤੇ ਆਮ ਆਦਮੀ ਪਾਰਟੀ ਨੇ ਵੀ ਕੈਂਡੀਡੇਟ ਕਲਾਕਾਰ ਭੇਜਤਾ, ਤੇ ਸ਼੍ਰੋਮਣੀ ਅਕਾਲੀ ਦਲ ਨੇ ਉਹ ਵਿਚਾਰਾ ਰੁੱਸ ਕੇ ਆਮ ਆਦਮੀ ਪਾਰਟੀ ਚਲੇ ਗਿਆ ਸੀ, ਉਹਨਾਂ ਦਾ ਕੈਂਡੀਡੇਟ ਉਹਨੂੰ ਆਪ ਤਾਂ ਕੋਈ ਉਹਨੂੰ ਲੱਭਿਆ ਨਹੀਂ, ਉਹ ਉੱਥੋਂ ਵਿਚਾਰੇ ਨੂੰ ਵਾਪਸ ਲਿਆ ਕੇ ਕੈਂਡੀਡੇਟ ਖੜਾ ਕਰਤਾ ਸ਼੍ਰੋਮਣੀ ਅਕਾਲੀ ਦਲ ਨੇ। ਹਾਲਾਂਕਿ ਚਲੋ ਬਾਦਲ ਸਾਹਿਬ ਦਾ, ਗੁਰਦੇਵ ਸਿੰਘ ਬਾਦਲ ਦਾ ਦੋਹਤਾ ਹੈ, ਪਰ ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ, ਇਹ ਚਲੇ ਗਿਆ ਸੀ ਲੋਹਗੜ੍ਹ ਸਾਹਿਬ ਦੇ ਹਲਕੇ ਦਾ। ਇਹਦਾ ਆਮ ਆਦਮੀ ਪਾਰਟੀ ਹੁਣ ਲਿਆਂਦਾ ਕਿਉਂਕਿ ਕੋਈ ਖੜਾ ਹੋਣ ਨੂੰ ਤਿਆਰ ਨਹੀਂ ਸੀ ਅਕਾਲੀ ਦਲ ਦਾ ਬੰਦਾ। ਆਪਣੇ ਕੋਲ ਮੈਂ ਕਹਿਣਾ ਚਾਹੁੰਦਾ 6 ਕੈਂਡੀਡੇਟ ਸੀ ਫਰੀਦਕੋਟ ਤੋਂ ਕਾਂਗਰਸ ਪਾਰਟੀ ਕੋਲ, 6 ਦੇ 6 ਕਾਬਲ ਸੀ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕੋਈ ਯੂਥ ਦਾ ਨੌਜਵਾਨ ਸੀ, ਕਾਬਲ ਸੀ, ਕੋਈ ਹੋਰ ਸੱਜਣ ਸੀ, ਪੂਰੇ ਕਾਬਲ ਸੀ, ਪਰ ਪਾਰਟੀ ਨੇ ਫੈਸਲਾ ਕੀਤਾ ਕਿ ਬੀਬੀ ਅਮਰਜੀਤ ਕੌਰ ਨੂੰ ਐਤਕੀ ਮੌਕਾ ਦੇਣਾ। ਸਭ ਤੋਂ ਵਧੀਆ ਗੱਲ ਜਿਵੇਂ ਉਹਨਾਂ ਨੇ ਦੱਸਿਆ, ਇਹ ਇਹਨਾਂ ਦੇ ਪੇਕੇ ਆ ਫਰੀਦਕੋਟ, ਸਹੁਰੇ ਇਹਨਾਂ ਦੇ ਮੋਗੇ ਹੈ, ਨਾਨਕੇ ਰੌਲੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਕੱਲ੍ਹ ਉਹ ਆਪਾਂ ਸਾਬਣ ਲੈਣ ਜਾਈਏ ਤੇ ਉਹ ਕਹਿ ਨਹੀਂ ਦਿੰਦੇ ਇੱਕ ਨਾਲ ਇੱਕ ਫ੍ਰੀ ਮਿਲੂ, ਆਪਾਂ ਨੂੰ ਸਾਹੋਕੇ ਸਾਹਿਬ ਮੁਫਤ 'ਚ ਹੀ ਮਿਲ ਗਏ। ਇਸ ਕਰਕੇ ਦੋਨੋਂ ਜੀਆਂ ਦੇ ਪ੍ਰਮਾਤਮਾ ਦੀ ਕਿਰਪਾ, ਬੱਚੇ ਸੈੱਟ ਹੈ ਬਾਹਰ। ਇਹ 24 ਘੰਟੇ ਸਿਰਫ ਜਿੱਥੇ ਤੁਹਾਡੇ ਦੁੱਖ ਸੁੱਖ ਵਿੱਚ ਤੁਹਾਨੂੰ ਲੋੜ ਪਊਗੀ, ਜਿੱਥੇ ਕੰਮਕਾਰ ਨੂੰ ਤੁਹਾਨੂੰ ਲੋੜ ਪਊਗੀ, ਜਿੱਥੇ ਕੋਈ ਗ੍ਰਾਂਟਾਂ ਨੂੰ ਲੋੜ ਪਊਗੀ, ਇਹ ਦੋਨੋਂ ਜੀ ਹਾਜ਼ਰ ਹੈ ਤੁਹਾਡੇ ਵਾਸਤੇ। ਟੈਲੀਫੋਨ ਮਾਰੋਗੇ, ਤੁਹਾਡੇ ਕੋਲ ਪਹੁੰਚ। ਆਪਾਂ ਨੂੰ ਇੱਕ ਐਮਪੀ ਚਾਹੀਦਾ। ਆਪਾਂ ਬਾਈ ਜੀ ਗਾਣੇ ਨਹੀਂ ਸੁਣਨੇ ਬਾਅਦ ਚ, ਆਪਾਂ ਚੁਟਕਲੇ ਨਹੀਂ ਸੁਣਨੇ, ਆਪਾਂ ਕੰਮ ਲੈਣਾ। ਇਹ ਲੋਕਾਂ ਨੂੰ ਦੱਸੋ। ਮੈਂ ਕਹਿੰਦਾ, ਮੈਂ ਸਤਿਕਾਰ ਕਰਦਾ, ਹਾਲਾਂਕਿ ਮੈਂ ਉਹਨਾਂ ਦਾ ਫੈਨ ਹਾਂ ਸਦੀਕ ਸਾਹਿਬ ਦੇ ਗਾਣਿਆਂ ਦਾ, ਛੋਟੇ ਹੁੰਦੇ ਤੋਂ। ਅਸੀਂ ਸਦੀਕ ਸਾਹਿਬ ਨੂੰ ਲਿਆਂਦਾ ਸੀ, ਉਹਨਾਂ ਦਾ ਬਹੁਤ ਸਤਿਕਾਰ ਹੈ, ਪਰ ਮਜਬੂਰੀਆਂ ਹੋ ਜਾਂਦੀਆਂ। ਜਿਹੋ ਜਿਹਾ ਕਿਸੇ ਦਾ ਰੁਝਾਨ ਬਣਿਆ ਹੋਵੇ ਅਗਲਾ ਉਵੇਂ ਹੀ ਰਹਿੰਦਾ। ਸਦੀਕ ਸਾਹਿਬ ਐਮਪੀ ਬਣ ਕੇ ਵੀ 5 ਸਾਲ ਖਾੜੇ ਹੀ ਲਾਉਂਦੇ ਰਹੇ, ਮੁਫਤ ਨਹੀਂ ਲਾਉਂਦੇ ਰਹੇ, ਖਾੜੇ ਲਾਉਂਦੇ ਰਹੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਸਰਪੰਚ ਭਾਲਦੇ ਸੀ ਕਿ ਐਮਪੀ ਆਵੇ ਗ੍ਰਾਂਟ ਦੇ ਕੇ ਜਾਵੇ, ਜਾਂ ਐਮਪੀ ਆਵੇ ਸਾਡੇ ਨਾਲ ਐਸਐਸਪੀ ਕੋਲ ਜਾਵੇ, ਜਾਂ ਐਮਪੀ ਆਵੇ ਸਾਡੇ ਕੋਲ ਤੇ ਕਮਿਸ਼ਨਰ ਕੋਲ ਚੰਡੀਗੜ੍ਹ ਜਾਵੇ। ਪਰ ਸਦੀਕ ਸਾਹਿਬ ਉੱਥੇ ਦੁੱਲਾ ਭੱਟੀ ਗਾਈ ਜਾਂਦੇ ਹੁੰਦੇ ਸੀ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਤੁਹਾਨੂੰ ਦੱਸ ਰਿਹਾ ਵਰਕਰਾਂ ਨੂੰ ਕਿ ਇਹ ਤਜਰਬਾ ਹਰੇਕ ਉਹ ਗੁਰਦਾਸਪੁਰ ਵਾਲਿਆਂ ਨੇ ਕੀਤਾ ਸੀ, ਸਨੀ ਦਿਓਲ ਨੂੰ ਜਿਤਾਇਆ, ਮੂੰਹ ਦੇਖਣ ਨੂੰ ਤਰਸ ਗਏ ਸੀ ਗੁਰਦਾਸਪੁਰ ਵਾਲੇ ਸਨੀ ਦਿਓਲ। ਮੁੜ ਕੇ ਪੋਸਟਰ ਲਾਉਂਦੇ ਫਿਰਦੇ ਸੀ ਗੁੰਮਸ਼ੁਦਾ ਦੇ। ਮੈਂ ਕਰਮਜੀਤ ਅਨਮੋਲ ਦੀ ਇੰਟਰਵਿਊ ਸੁਣ ਰਿਹਾ ਸੀ, ਸ਼ਾਇਦ ਤੁਹਾਡੇ ਚੋਂ ਕਿਸੇ ਸੱਜਣ ਨੇ ਪਾਈ ਹੋਣੀ ਹੈ, ਪਰ ਤੁਹਾਨੂੰ ਉਹਨੇ ਇੰਟਰਵਿਊ ਨਹੀਂ ਦਿੱਤੀ ਅਜੇ ਤਾਈਂ, ਮੈਂ ਦੇਖ ਲਿਆ ਫਰੀਦਕੋਟ ਵਾਲਿਆਂ ਨੇ, ਉਹਨੇ ਪਾਈ ਹੋਣੀ ਹੈ। ਉਹ ਕਹਿੰਦਾ ਯਾਰ ਮੇਰੇ ਕੋਲ ਫਿਲਮਾਂ ਬਣੀਆਂ, ਮੈਂ ਬਿਜ਼ੀ ਬਹੁਤ ਹਾਂ, ਤੇ ਮੈਂ ਸਾਲ 'ਚ 7 ਮਹੀਨੇ ਮੈਨੂੰ ਬਾਹਰ ਸ਼ੂਟਿੰਗ ਕਰਨ ਜਾਣਾ ਪੈਂਦਾ ਵਿਦੇਸ਼ਾਂ 'ਚ। ਉਹ ਕੰਮ ਮੈਂ ਛੱਡਣਾ ਨਹੀਂ, ਜਦੋਂ ਮੇਰੇ ਕੋਲ ਟਾਈਮ ਹੋਇਆ ਉਦੋਂ ਮੈਂ ਆਇਆ ਕਰੂੰਗਾ। ਭਰਾਵੋ, ਆਪਾਂ ਨੂੰ ਤਾਂ ਦਿਨ ਰਾਤ ਉਹ ਇਨਸਾਨ ਚਾਹੀਦੇ ਆ ਜਿਹੜੇ ਆਪਣੀ ਖੁਸ਼ੀ ਗਮੀ ਵਿੱਚ ਆਪਣੇ ਕੰਮਾਂ ਵਾਸਤੇ ਇੱਕ ਐਮਪੀ ਦੇ ਤੌਰ ਤੇ ਆਪਣੇ ਵਿੱਚ ਵਿਚਰਨ, ਸੇਵਾਦਾਰ ਦੇ ਤੌਰ ਤੇ ਵਿਚਰਨ। ਇਹਦੇ ਸਰਪੰਚ ਨੂੰ ਅਗਲਾ ਥਾਣੇ 'ਚ ਫੜੀ ਬੈਠਾ ਹੋਵੇ ਤੇ ਐਮਪੀ ਇੰਗਲੈਂਡ ਬੈਠਾ ਉੱਥੇ ਦੁੱਲੇ ਭੱਟੀ ਦੀ ਸ਼ੂਟਿੰਗ ਕਰੀ ਜਾਂਦਾ ਹੋਵੇ। ਸੋ ਇਸ ਕਰਕੇ ਕਾਂਗਰਸ ਪਾਰਟੀ ਨੇ ਬਹੁਤ ਵਧੀਆ ਆਪਾਂ ਨੂੰ ਲੋਕਲ ਸਿਆਸੀ ਤਜਰਬੇ ਵਾਲੇ ਪੜ੍ਹੇ ਲਿਖੇ ਨਾਲ ਕੈਂਡੀਡੇਟ ਦਿੱਤੇ ਆ ਤੇ ਆਪਾਂ ਤਕੜੇ ਹੋਈਏ। ਮੈਂ ਸਮਝਦਾ ਕਿਸੇ ਗੱਲੋਂ ਆਪਾਂ ਨੂੰ ਮਾਯੂਸ ਨਹੀਂ ਕਰਨਗੇ, ਆਪਣੀਆਂ ਆਸਾਂ ਤੇ ਪੂਰਾ ਖਰਾ ਉਤਰਨਗੇ, ਤੁਹਾਡੇ ਨਾਲ ਤੁਹਾਡੀਆਂ ਖੁਸ਼ੀਆਂ ਗਮੀਆਂ ਵਿੱਚ ਹਮੇਸ਼ਾ ਸਾਂਝ ਪਾਉਣਗੇ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਸਤਿਕਾਰਯੋਗ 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 ਵਰਕਰ ਸਾਹਿਬਾਨਾਂ ਦਾ, ਸਤਿਕਾਰਯੋਗ ਲੀਡਰ ਸਾਹਿਬਾਨਾਂ ਦਾ, ਸਤਿਕਾਰਯੋਗ ਸਰਪੰਚ, ਪੰਚ, ਐਮਸੀ ਸਾਹਿਬਾਨਾਂ ਦਾ, ਚੇਅਰਮੈਨ ਸਾਹਿਬਾਨਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਬਿਲਕੁਲ ਠੀਕ ਹੈ, ਕੰਮ ਦੀ ਰੁੱਤ ਹੈ, ਤੁਸੀਂ ਅੱਜ ਸਾਰੇ ਜਣੇ ਕੰਮ ਦੀ ਰੁੱਤ ਵਿੱਚ ਸਮਾਂ ਕੱਢ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।